ਆਲੇ ਦਾਲੇ ਦੇ ਕਈ ਪਿੰਡ ਨਾ ਛਾਉਣੀਆਂ ਬਣਾ ਦਿੱਤੇ ਆ, ਪੁਲਿਸ ਦੀਆਂ ਵੈਨਾਂ, ਬੱਸਾਂ ਭਰ ਕੇ, ਗੱਡੀਆਂ ਭਰ ਕੇ ਆ ਚੁੱਕੀਆਂ। ਅੱਜ ਤਾਂ ਬਾਈ ਬਿਲਕੁਲ ਹੀ ਮਤਲਬ ਇੰਨੀ ਕੁ ਪ੍ਰਸ਼ਾਸਨ ਆ ਗਿਆ, ਇੰਨਾ ਕੁ ਮਤਲਬ ਪੁਲਿਸ ਚੜ੍ਹ ਕੇ ਆ ਗਈ ਹੈ ਕਿ ਅੱਜ ਰਾਤ ਨੂੰ ਕੁਝ ਵੀ ਹੋ ਸਕਦਾ ਬਾਈ। ਜੇ ਆਪਾਂ ਘਰਾਂ 'ਚ ਬੈਠੇ ਰਹਿ ਗਏ ਤੇ ਬਾਪੂ ਨੂੰ ਚੁੱਕ ਕੇ ਲੈ ਗਏ, ਫਿਰ ਲਾਹਨਤਾਂ ਨੇ ਯਾਰ। ਲੜਾਈ ਇਕੱਲੇ ਡੱਲੇਵਾਲ ਦੀ ਤਾਂ ਹੈ ਨਹੀਂ, ਡੱਲੇਵਾਲ ਦਾ ਸਾਰਾ ਪਰਿਵਾਰ ਇੱਥੇ ਬੈਠਾ ਬਾਈ, ਪੋਤਾ ਵੀ, ਮੁੰਡਾ ਵੀ, ਨੂੰਹ ਵੀ, ਹਨਾ, ਸਾਰਾ ਪਰਿਵਾਰ ਉੱਥੇ ਬੈਠਾ ਤੇ ਅਸੀਂ ਘਰਾਂ 'ਚ ਬੈਠੇ ਹਾਂ। ਮੈਂ ਡੱਲੇਵਾਲ ਸਾਹਿਬ ਨੂੰ ਜਦੋਂ ਵੀ ਮਿਲਦਾ ਤੇ ਉਹਨਾਂ ਦਾ ਇੱਕੋ ਇੱਕ ਸੰਦੇਸ਼ ਹੁੰਦਾ ਕਿ ਰਾਜ ਸਿਆਂ ਮੇਰੀ ਮੌਤ ਹੁੰਦੀ ਆ ਹੋ ਜਾਣ ਦੇ, ਪਰ ਮੈਨੂੰ ਇੱਥੋਂ ਚੱਕਣ ਨਾ ਦਿਓ। ਲੜਾਈ ਮੇਰੀ ਹੈ ਕਹਿੰਦਾ, ਤੇ ਮੈਂ ਜਿਤਾਉਣਾ ਤੁਹਾਨੂੰ, ਬਸ ਮੇਰੇ ਆਲੇ ਦੁਆਲੇ ਰਹੋ, ਮੈਨੂੰ ਪ੍ਰਸ਼ਾਸਨ ਚੁੱਕ ਕੇ ਨਾ ਲੈ ਜਾਓ। ਕਿ ਡੱਲੇਵਾਲ ਨੂੰ ਤੁਸੀਂ ਸੌਖੇ ਤਰੀਕੇ ਨਾਲ ਤਾਂ ਨਹੀਂ ਲਿਆ, ਲਾਸ਼ਾਂ ਉੱਤੋਂ ਹੀ ਤਾਂ ਲੈ ਜਾਓਗੇ, ਉਹ ਤਾਂ ਗੱਲ ਵੱਖ ਹੈ, ਪਰ ਇਹ ਨਹੀਂ ਹੈਗਾ ਵੀ ਤੁਸੀਂ ਐਂ ਗਏ ਤੇ ਦਾਈ ਨੂੰ ਹੱਥ ਲਾਇਆ ਤੇ ਚੱਕ ਲਿਆਏ। ਜੇ ਕੁਰਬਾਨੀ ਦੇਣੀ ਪਈ ਐਂਡ ਤੇ ਬਈ ਕੁਰਬਾਨੀ ਵੀ ਦੇ ਦਾਂਗੇ, ਮੈਂ ਤਾਂ ਇਹ ਸੋਚ ਕੇ ਆਇਆ ਹੋਇਆ ਘਰੋਂ।
23 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਪ੍ਰਦਰਸ਼ਨ ਕਰਾਂਗੇ, ਇਹ ਐਲਾਨ ਕੀਤਾ ਉਹਨਾਂ ਨੇ।
23 ਤਰੀਕ ਤਾਂ ਹਲੇ 5 ਦਿਨਾਂ ਨੂੰ ਆਉਣੀ ਹੈ, ਪਲ ਪਲ ਦਾ ਸਹਾਰਾ ਨਹੀਂ ਬਾਪੂ ਦਾ ਤਾਂ ਬਾਈ, ਕਦੋਂ ਸ਼ਹੀਦੀ ਪਾ ਜਾਣ। ਫਿਰ ਇਹਦਾ ਮਤਲਬ ਅਸੀਂ ਉਡੀਕਦੇ ਹਾਂ ਵੀ ਕਦੋਂ ਡੱਲੇਵਾਲ ਸਾਹਿਬ ਦੀ ਮੌਤ ਹੋਵੇ। ਕੀ ਭਰਾਵੋ ਤੁਸੀਂ ਬਹੁਤ ਵੱਡੇ ਵਹਿਮ 'ਚ ਫਿਰਦੇ ਹੋ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਉਹਨਾਂ ਦੀ ਮੌਤ ਹੁੰਦੀ ਹੈ, ਨਾ ਤੁਹਾਨੂੰ ਕੋਈ ਭੋਗ ਤੇ ਵੜਨ ਦੇਵੇ, ਨਾ ਤੁਹਾਨੂੰ ਪਿੰਡਾਂ 'ਚ ਕੋਈ ਫੰਡ ਦੇਵੇ, ਇਹ ਦੇਖ ਲਿਓ, ਇਹ ਹੋਣਾ ਹੈ। ਮੈਂ ਇਹ ਸੋਚਦਾ ਹੁੰਦਾ ਕਿ ਯਾਰ ਇੱਕੋ ਇੱਕ ਕਿਸਾਨ ਲੀਡਰ ਹੈ ਜਿਹੜਾ ਸਿੱਖੀ ਦੀ ਗੱਲ ਵੀ ਕਰਦਾ ਤੇ ਕਿਸਾਨੀ ਦੀ ਗੱਲ ਵੀ ਕਰਦਾ, ਸਾਡੇ ਖਾਲਸੇ ਰਾਜ ਦੀ ਗੱਲ ਵੀ ਕਰਦਾ, ਹਨਾ। ਅਸੀਂ ਤਾਂ ਹੱਥ ਹੀ ਜੋੜਦੇ ਹਾਂ ਕਿ ਭਰਾਵੋ ਜੇ ਤੁਹਾਡੇ ਵਿਚਾਰਕ ਮਤਭੇਦ ਨੇ ਅਲੱਗ ਬਹਿ ਜਾਓ, ਪਰ ਜੇ ਬੈਠਣਾ ਨਹੀਂ ਤਾਂ ਫਿਰ ਬੇਤੁਕੇ ਬਿਆਨ ਵੀ ਨਾ ਦਿਓ। ਰੁਲਦੂ ਮਾਨਸਾ ਬਾਰੇ ਮੈਂ ਜ਼ਰੂਰ ਕਹਿਦਾ ਕਿ ਭਰਾਵਾ ਸਾਡਾ ਮੂੰਹ ਨਾ ਖੁਲ੍ਹਾ, ਇੱਕ ਇੱਕ ਪਲ ਸਹਾਈ ਹੋਵੇ ਜਿਹੜੇ ਬੰਦੇ ਲਈ, ਕਿਸਾਨੀ ਲਈ ਬੈਠਿਆ ਹੋਵੇ, ਤੇ ਤੁਸੀਂ ਮੂੰਹਾਂ ਦੇ ਵਿੱਚੋਂ ਨਫ਼ਰਤ ਵਾਲੇ ਬੋਲ ਕੱਢੋ, ਹਨਾ। ਜਿਹੜੇ ਬੰਦੇ ਆ ਦਿਨੇ ਦਿਨੇ ਆ ਜਾਂਦੇ ਆ, ਦਾਈ ਤੇ ਹੱਥ ਲਾਉਣ ਤਾਂ ਆਉਣਾ ਨਹੀਂ ਜਾਂ ਮੂੰਹ ਦਿਖਾਉਣ ਤਾਂ ਆਉਣਾ ਨਹੀਂ, ਕਿਉਂਕਿ ਪ੍ਰਸ਼ਾਸਨ ਨੇ ਤਾਂ ਰਾਤ ਨੂੰ ਚੱਕਣਾ ਡੱਲੇਵਾਲ ਸਾਹਿਬ ਨੂੰ, ਦਿਨੇ ਤਾਂ ਹੱਥ ਪਾ ਨਹੀਂ ਸਕਦੇ, ਸੰਗਤ ਬਹੁਤ ਹੁੰਦੀ ਹੈ। ਤੇ ਯੋਧਾ ਤਾਂ ਹੁਣ ਉਹ ਹੈ ਜਿਹੜਾ ਰਾਤ ਨੂੰ ਡਿਊਟੀਆਂ ਲਾਉਂਦਾ ਉਰੇ ਬਾਈ, ਕਿਉਂਕਿ ਜਿਹੜਾ ਬੰਦਾ ਰਾਤ ਸਾਰੀ ਕੱਟ ਗਿਆ ਨਾ ਨੀਂਦਰਾ, ਉਹ ਯੋਧਾ ਹੀ ਹੈ ਜਿਹੜਾ ਬੈਠਾ। ਜਿਹੜਾ ਬੰਦਾ ਉਰੇ ਆ ਕੇ ਮੂੰਹ ਦਿਖਾ ਕੇ ਵਗ ਗਿਆ, ਉਹ ਦੂਜੇ ਸੰਘਰਸ਼ੀ ਹੁੰਦੇ ਆ ਜਿਹੜੇ ਅਖੌਤੀ ਇਨਕਲਾਬੀ ਨਹੀਂ ਕਹਿੰਦੇ ਹੁੰਦੇ ਵੀ ਯਾਰ ਗਏ ਤੇ ਆਏ। ਮੈਂ ਉਹਨਾਂ ਭੈਣਾਂ ਨੂੰ ਕਹਿਣਾ ਕਿ ਜੇ ਤੁਸੀਂ ਨਹੀਂ ਨਾ ਆ ਸਕਦੀਆਂ ਤਾਂ ਆਪਣੇ ਘਰਾਂ ਵਾਲਿਆਂ ਨੂੰ ਹੌਸਲਾ ਦੇ ਕੇ ਬਾਰਡਰਾਂ ਤੇ ਭੇਜ ਦਿਓ ਬੈਗ ਭਰ ਕੇ, ਕਿ ਜਦੋਂ ਤੱਕ ਮੋਰਚਾ ਜਿੱਤਿਆ ਨਹੀਂ ਜਾਂਦਾ ਉਦੋਂ ਤੱਕ ਆਇਓ ਨਾ।
Punjabi Lok_Channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਖਨੌਰੀ ਬਾਰਡਰ ਤੇ ਮੌਜੂਦ ਹਾਂ। ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਤਸਵੀਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਨੇ ਕਿ ਇੱਥੇ ਪਹਿਰੇ ਲੱਗਦੇ ਨੇ, ਸਾਰੀ ਰਾਤ ਪਹਿਰਾ ਦਿੱਤਾ ਜਾਂਦਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਤੇ ਪੁਲਿਸ ਨਾ ਚੁੱਕ ਕੇ ਲੈ ਜਾਵੇ, ਜਿਵੇਂ ਪਹਿਲਾਂ ਲੈ ਕੇ ਗਈ ਸੀ। ਪਹਿਲਾਂ ਡੀਐਮਸੀ ਲੈ ਕੇ ਗਏ ਸੀ ਜਗਜੀਤ ਸਿੰਘ ਡੱਲੇਵਾਲ ਨੂੰ, ਉਸ ਤੋਂ ਬਾਅਦ ਰਾਤੀ ਪੂਰਾ ਪਹਿਰਾ ਲੱਗਦਾ, ਪਹਿਰਾ ਦਿੰਦੇ ਨੇ ਨੌਜਵਾਨ ਅਤੇ ਅਪੀਲ ਕਰਦੇ ਨੇ। ਲੱਖਾ ਸਿਧਾਣਾ ਵੀ ਅਪੀਲ ਕਰਦਾ ਸੀ, ਕਿਉਂਕਿ ਤੁਸੀਂ ਵੀਡੀਓਜ਼ ਪਹਿਲਾਂ ਦੇਖੀਆਂ ਨੇ ਕਿ ਰਾਤ ਨੂੰ ਜਾਗਦੇ ਰਹੋ, ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ। ਰਾਜ ਸਿੰਘ ਖਾਲਸਾ ਨੌਜਵਾਨ ਕਿਸਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਪਹਿਰਾ ਦੇਣ ਲੱਗੇ, ਤੁਸੀਂ ਕਹਿ ਰਹੇ ਸੀ ਕਿ ਅੱਜ ਚੁੱਕਿਆ ਜਾ ਸਕਦਾ ਜਗਜੀਤ ਸਿੰਘ ਡੱਲੇਵਾਲ ਨੂੰ, ਐ ਤੁਹਾਨੂੰ ਇਹ ਆਸ਼ੰਕਾ ਕਿਵੇਂ, ਤੁਹਾਨੂੰ ਕਿਵੇਂ ਸ਼ੱਕ ਲੱਗਦੀ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਬਾਈ ਅਮਨ, ਅਸੀਂ ਜਦੋਂ ਉਧਰ ਪਿੱਛੇ ਗਏ ਹਾਂ ਤਾਂ ਜਿਹੜੀ ਪੁਲਿਸ ਹੈ ਨਾ ਪਿੰਡਾਂ ਦੇ ਵਿੱਚ ਆ ਚੁੱਕੀ ਹੈ। ਆਲੇ ਦੁਆਲੇ ਦੇ ਕਈ ਪਿੰਡ ਨਾ ਛਾਉਣੀਆਂ ਬਣਾ ਦਿੱਤੇ ਹੈ, ਪੁਲਿਸ ਦੀਆਂ ਵੈਨਾਂ, ਬੱਸਾਂ ਭਰ ਕੇ, ਗੱਡੀਆਂ ਭਰ ਕੇ ਆ ਚੁੱਕੀਆਂ ਨੇ। ਰਾਤ ਵੀ ਇੱਥੇ ਮਤਲਬ ਐਸਐਸਪੀ ਸਾਹਿਬ ਕਾਫੀ ਮਤਲਬ 2 ਵਜੇ ਤੱਕ ਰਾਤ ਦੇ ਇੱਥੇ ਮਿਲਣ, ਉਹ ਰੈਸਟੋਰੈਂਟ ਜਾਂ ਉਹਦੇ ਵਿੱਚ ਮੀਟਿੰਗ ਕਰਕੇ ਗਏ ਨੇ। ਤੇ ਉੱਥੋਂ ਸਾਨੂੰ ਮਤਲਬ ਡਾਊਟ ਹੁੰਦਾ ਕਿ ਪੁਲਿਸ ਕਦੋਂ ਵੀ ਡੱਲੇਵਾਲ ਸਾਹਿਬ ਨੂੰ ਚੱਕ ਸਕਦਾ, ਕਿਉਂਕਿ ਉਹਨਾਂ ਦੀਆਂ ਤਿਆਰੀਆਂ ਤੋਂ ਪਤਾ ਲੱਗ ਜਾਂਦਾ, ਉਹਨਾਂ ਦੇ ਹਾਵ ਭਾਵ ਤੋਂ, ਹਨਾ। ਕਿਉਂਕਿ ਸੀਆਈਡੀ ਬਹੁਤ ਹੈ, ਸੀਆਈਡੀ ਵਾਲੇ ਭਰਾ ਵੀ ਮਤਲਬ ਛੱਡੇ ਹੋਏ ਆ, ਉਹਨਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਸੀਆਈਡੀ ਲੈਂਦੇ ਫਿਰਦੇ ਆ। ਤੇ ਅੱਜ ਤਾਂ ਬਾਈ ਬਿਲਕੁਲ ਹੀ ਮਤਲਬ ਇੰਨੀ ਕੁ ਪ੍ਰਸ਼ਾਸਨ ਆ ਗਿਆ, ਇੰਨਾ ਕੁ ਮਤਲਬ ਪੁਲਿਸ ਚੜ੍ਹ ਕੇ ਆ ਗਈ ਹੈ ਕਿ ਅੱਜ ਰਾਤ ਨੂੰ ਕੁਝ ਵੀ ਹੋ ਸਕਦਾ ਬਾਈ।
ਨਹੀਂ, ਕਿਵੇਂ ਪੁਲਿਸ ਪਿੰਡਾਂ ਦੇ ਵਿੱਚ ਪਹੁੰਚ ਗਈ? ਇੱਥੇ ਪ੍ਰੋਟੈਸਟ ਦੇ ਪ੍ਰਦਰਸ਼ਨ ਦੇ ਵਿੱਚ ਤਾਂ ਨਹੀਂ ਪਹੁੰਚੀ?
ਨਹੀਂ, ਅਸਲ ਕੀ ਹੈ ਬਾਈ, ਪਿੰਡਾਂ ਦੇ ਜਿਵੇਂ ਨੇੜੇ ਤੇੜੇ ਦੇ ਪਿੰਡ ਹੈ ਨਾ, ਜਦੋਂ ਪ੍ਰਸ਼ਾਸਨ ਨੇ ਡੱਲੇਵਾਲ ਬਾਪੂ ਨੂੰ ਚੁੱਕਣਾ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਨੇ ਉੱਠ ਕੇ ਆਉਣਾ, ਤੇ ਉਹਨਾਂ ਪਿੰਡਾਂ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਹੀ ਰੋਕਣ ਦੇ ਲਈ ਪਹੁੰਚ ਗਿਆ। ਤੇ ਬਾਕੀ ਹੁਣ ਇੱਥੇ ਜਦੋਂ ਕਿਸਾਨ ਨੇ ਤਾਂ ਹਨਾ ਕਈ ਵਾਰੀ ਝੜਪ ਵੀ ਹੋ ਸਕਦੀ, ਉਹ ਆਪਣੀ ਤਿਆਰੀ ਕਰਕੇ ਮਤਲਬ ਖੜ ਗਏ ਨੇ ਪੂਰੀ ਤਰ੍ਹਾਂ। ਇਸ ਕਰਕੇ ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ, ਕਦੋਂ ਵੀ ਕੁਝ ਵੀ ਹੋ ਸਕਦਾ। ਜੇ ਆਪਾਂ ਘਰਾਂ 'ਚ ਬੈਠੇ ਰਹਿ ਗਏ ਤੇ ਬਾਪੂ ਨੂੰ ਚੁੱਕ ਕੇ ਲੈ ਗਏ, ਫਿਰ ਲਾਹਨਤਾਂ ਨੇ ਯਾਰ।
ਤੁਸੀਂ ਤਾਈਓ ਫਿਰ ਅਨਾਉਂਸਮੈਂਟ ਕਰਦੇ ਰਹੇ, ਸਾਰੀ ਰਾਤ ਜਾਗਦੇ ਰਹੇ ਹੋ ਤੁਸੀਂ?
ਹਾਂ ਬਈ, ਅਸੀਂ ਸਾਰੀ ਰਾਤ ਹੀ, ਪਿਛਲੇ 3 ਰਾਤਾਂ ਹੋ ਗਈਆਂ, ਦਿਨੇ ਸੌਂ ਲੈਂਦੇ ਹਾਂ 2-4 ਘੰਟੇ ਬਾਈ, ਤੇ ਰਾਤ ਨੂੰ ਫਿਰ ਪਹਿਰੇ ਦਿੰਦੇ ਆਂਗੇ।
ਠੀਕ ਹੈ। ਬਾਕੀ ਰਾਜ ਬਾਈ, ਕਿਵੇਂ ਲੱਗਦਾ ਜਗਜੀਤ ਸਿੰਘ ਡੱਲੇਵਾਲ ਦੀ ਅੱਜ ਤਾਂ ਸਿਹਤ ਕਹਿੰਦੇ ਕਾਫੀ ਡਾਊਨ ਹੋ ਗਈ ਸੀ, ਬੇਹੋਸ਼ ਹੋ ਗਏ ਸੀ ਇੱਕ ਵਾਰ, ਕਾਫੀ ਮਾਲਸਾਂ ਕੀਤੀਆਂ ਗਈਆਂ, ਤਾਂ ਬਚਾਅ ਹੋਇਆ ਉਹਨਾਂ ਦਾ?
ਹਾਂ ਵੀਰੇ, ਜਦੋਂ ਐਂ ਲਾ ਲਓ ਵੀ ਅਰਦਾਸ ਕਰਦੇ ਆ ਨਾ ਪ੍ਰਮਾਤਮਾ ਨੂੰ, ਜਦੋਂ ਉਹ ਨਹਾਉਣ ਗਏ ਤੇ ਨਹਾਉਣ ਤੋਂ ਬਾਅਦ ਬਾਹਰ ਆਏ ਨਾ, ਇੱਕੋ ਲਖਤ ਮਤਲਬ ਉਹਨਾਂ ਨੂੰ ਚੱਕਰ ਆ ਗਿਆ, ਬੇਹੋਸ਼ ਰਹੇ ਘੱਟੋ ਘੱਟ 10 ਤੋਂ 15 ਮਿੰਟ। ਪਰ ਡਾਕਟਰਾਂ ਦੀ ਟੀਮ ਬਹੁਤ ਵਧੀਆ, ਤੇ ਬਾਕੀ ਪ੍ਰਮਾਤਮਾ ਅੱਗੇ ਜਦੋਂ ਜਾਪ ਕਰਦੀ ਆ ਨਾ, ਐਂ ਲਾ ਲਓ ਵੀ ਲੋਕ ਜਾਪ ਕਰਦੇ ਆ, ਸੰਗਤ ਜਾਪ ਕਰਦੇ ਆ, ਤੇ ਫਿਰ ਪਰਮਾਤਮਾ ਖੁਦ ਆਉਂਦੇ ਆ, ਹਨਾ। ਕਿਉਂਕਿ ਲੜਾਈ ਬਾਈ ਉਹਨਾਂ ਦੇ ਘਰ ਦੀ ਤਾਂ ਹੈ ਨਹੀਂ, ਲੜਾਈ ਪੂਰੇ ਪੰਜਾਬ ਦੀ ਹੈ, ਪੂਰੇ ਭਾਰਤ ਦੀ ਹੈ, ਭਾਰਤ ਦੀ ਵੀ ਛੱਡੋ ਪੂਰੀ ਦੁਨੀਆ ਦੀ ਹੈ। ਜਿਹੜਾ ਬੰਦਾ ਰੋਟੀ ਖਾਂਦਾ, ਜਿਹੜਾ ਇੱਥੇ ਇੱਕ ਵਾਰੀ ਜਨਮ ਲੈ ਲਿਆ, ਜਿਹਨੇ ਜਿਹਨੇ ਰੋਟੀ ਖਾਣੀ ਹੈ, ਇਹ ਲੜਾਈ ਉਹਨਾਂ ਦੀ ਹੈ। ਪਰ ਸਮਝ ਬਹੁਤ ਘੱਟ ਆ ਰਹੀ ਆ ਹੁਣ ਵੀਰੇ, ਮੈਂ ਇਹ ਗੱਲ ਕਹਿਣਾ ਵੀ ਲੋਕਾਂ ਨੂੰ ਹਜੇ ਸਮਝ ਹੀ ਹੈ ਨਹੀਂ। ਅਸੀਂ ਪਾਰਟੀਆਂ ਬਾਜ਼ੀਆਂ 'ਚ ਫਸ ਕੇ ਰਹਿ ਗਏ ਹਾਂ, ਅਸੀਂ ਜਥੇਬੰਦੀਆਂ 'ਚ ਫਸ ਕੇ ਰਹਿ ਗਏ ਆਂਗੇ ਵੀ ਜੇ ਫਲਾਣੀ ਜਥੇਬੰਦੀ ਜਾਊ ਤਾਂ ਅਸੀਂ ਫੇਰ ਹੀ ਜਾਵਾਂਗੇ। ਇਹ ਚੀਜ਼ਾਂ ਪਿੰਡਾਂ ਦੇ ਵਿੱਚ ਅਸੀਂ ਬਹੁਤ ਦੇਖਦੇ ਹਾਂ।
ਪਰ ਜਥੇਬੰਦੀਆਂ ਨੇ ਰਾਜ ਬਾਈ, ਆਪਾਂ ਦੇਖਦੇ ਹਾਂ ਉਗਰਾਹਾਂ ਗਰੁੱਪ ਆ, ਰਾਜੇਵਾਲ ਗਰੁੱਪ ਆ, ਹੋਰ ਗਰੁੱਪ ਨੇ ਬਹੁਤ ਜ਼ਿਆਦਾ, ਜਿਹੜੇ ਕਿਸਾਨ ਐ ਕਹਿੰਦੇ ਨੇ ਵੀ ਨਾ ਜੀ ਸਾਡੇ ਆਗੂ ਨੇ ਨਹੀਂ ਕਿਹਾ ਨਹੀਂ ਜਾਣਾ, ਆਪਾਂ ਤਾਂ ਸਾਡਾ ਆਗੂ ਜਿਵੇਂ ਕਹੂ ਉਵੇਂ ਹੀ ਕਰਾਂਗੇ ਜੀ।
ਮੈਂ ਉੱਥੇ ਕਹਿਣਾ ਕਿ ਯਾਰ ਕਈ ਮੁੱਦੇ ਬਈ ਇੱਦਾਂ ਦੇ ਹੁੰਦੇ ਆ ਵੀ ਸਰਬੱਤ ਦੇ ਭਲੇ ਲਈ ਹੁੰਦੇ ਆ, ਹਨਾ। ਵੀ ਸਾਨੂੰ ਜ਼ਰੂਰੀ ਨਹੀਂ ਹੁੰਦਾ ਕਿ ਜੇ ਉਹ ਜਥੇਬੰਦੀ ਜਾਂ ਜੇ ਉਹਨਾਂ ਦੇ ਆਪਸੀ ਵਖਰੇਵੇਂ ਆ, ਜੇ ਆਗੂ ਨਹੀਂ ਜਾਂਦਾ ਵੀ ਆਪਾਂ ਵੀ ਨਹੀਂ ਜਾਣਾ, ਹਨਾ। ਆਪਦੀ ਜ਼ਮੀਰ ਜਾਗਦੀ ਆ ਯਾਰ, ਅਸੀਂ ਤਾਂ ਜਿਉਂਦੇ ਆ। ਕਈ ਵਾਰੀ ਆਗੂਆਂ ਦੇ ਨਹੀਂ ਵਿਚਾਰ ਮਿਲਦੇ ਹੁੰਦੇ, ਇਹਦਾ ਮਤਲਬ ਇਹ ਥੋੜ੍ਹੀ ਵੀ ਤੁਸੀਂ ਜਾਣਾ ਹੀ ਨਹੀਂ ਹੈਗਾ। ਪਾਰਟੀ ਬਾਜ਼ੀਆਂ ਦੇ ਉੱਪਰ ਉੱਠ ਕੇ ਜਦੋਂ ਲੜੂ ਨਾ ਪੰਜਾਬ ਬਾਈ, ਫੇਰ ਹੀ ਕੁਛ ਬਣਨਾ। ਫੇਰ ਇੱਕ ਗੱਲ ਹੋਰ ਬਾਈ, ਜਿਹੜੇ ਹੁਣ ਪਿੰਡਾਂ 'ਚ ਬੈਠੇ ਆ, ਘਰਾਂ 'ਚ ਬੈਠੇ ਆ, ਧੜੇ ਬਣਾ ਕੇ ਬੈਠੇ ਆ, ਜ਼ਮੀਨ ਤਾਂ ਸਾਰਿਆਂ ਦੀ, ਇਕੱਲੀ ਡੱਲੇਵਾਲ ਦੀ ਤਾਂ ਹੈ ਨਹੀਂ, ਲੜਾਈ ਇਕੱਲੇ ਡੱਲੇਵਾਲ ਦੀ ਤਾਂ ਹੈ ਨਹੀਂ। ਡੱਲੇਵਾਲ ਦਾ ਸਾਰਾ ਪਰਿਵਾਰ ਇੱਥੇ ਬੈਠਾ ਬਾਈ, ਪੋਤਾ ਵੀ, ਮੁੰਡਾ ਵੀ, ਨੂੰਹ ਵੀ, ਹਨਾ, ਸਾਰਾ ਪਰਿਵਾਰ ਉੱਥੇ ਬੈਠਾ ਤੇ ਅਸੀਂ ਘਰਾਂ 'ਚ ਬੈਠੇ ਹਾਂ। ਤੇ ਉਹਦਾ ਕੀ ਫਾਇਦਾ ਫਿਰ ਪਾਰਟੀਆਂ ਬਾਜੀ ਇੱਥੇ? ਮੈਂ ਇਹ ਇੱਕ ਹੋਰ ਵੀ ਗੱਲ ਦੱਸ ਦਿੰਦਾ, ਤੁਹਾਡੀ ਗੱਲ ਸਹੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਲੜਾਈ ਨਹੀਂ ਕਰਨੀ ਚਾਹੁੰਦੇ ਵੀ ਜਾਂ ਕਿਸੇ ਆਗੂ ਨੂੰ ਆਪਾਂ ਮਾੜਾ ਬੋਲ ਕੇ ਹਾਈਪ ਨਹੀਂ ਲੈਣਾ ਚਾਹੁੰਦੇ। ਅਸੀਂ ਤਾਂ ਹੱਥ ਹੀ ਜੋੜਦੇ ਹਾਂ ਕਿ ਭਰਾਵੋ, ਜੇ ਤੁਹਾਡੇ ਵਿਚਾਰਕ ਮਤਭੇਦ ਨੇ, ਅਲੱਗ ਬਹਿ ਜਾਓ। ਉਗਰਾਹਾਂ ਸਾਹਿਬ ਨੇ ਕਿ ਮੂਨਕਾ ਕੇ ਬਹਿ ਜਾਣ, ਹਨਾ। ਪਰ ਜੇ ਬੈਠਣਾ ਨਹੀਂ ਤਾਂ ਫਿਰ ਬੇਤੁਕੇ ਬਿਆਨ ਵੀ ਨਾ ਦਿਓ। ਬੇਨਤੀ ਉਹ ਕਰ ਸਕਦੇ ਆ ਇਹ ਕੋਈ।
ਨਹੀਂ, ਉਹ ਕਹਿੰਦੇ ਨੇ ਕਿ ਪ੍ਰੋਟੈਸਟ ਪ੍ਰਦਰਸ਼ਨ ਸਾਡੇ ਵੱਖਰੇ ਨੇ, ਅਸੀਂ 23 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਪ੍ਰਦਰਸ਼ਨ ਕਰਾਂਗੇ। ਇਹ ਐਲਾਨ ਕੀਤਾ ਉਹਨਾਂ ਨੇ ਕਿ ਪ੍ਰੋਟੈਸਟ ਕਰਨ ਦੇ ਤਰੀਕੇ ਵੱਖਰੇ ਨੇ।
ਬਾਈ ਇਧਰੋਂ ਬੰਦਾ ਐਂ ਲਾ ਲਓ ਵੀ ਤਲੀ ਤੇ ਜਾਨ ਧਰੀ ਬੈਠਾ ਹੋਵੇ, ਹਨਾ, ਤੇ ਅੱਜ ਤਰੀਕ ਕਿੰਨੀ ਹੈ? ਸ਼ਾਇਦ 19 ਹੈ ਨਾ ਬਾਈ। ਫਿਰ 23 ਤਰੀਕ ਤਾਂ ਹਲੇ 5 ਦਿਨਾਂ ਨੂੰ ਆਉਣੀ ਹੈ। ਪਲ ਪਲ ਦਾ ਸਹਾਰਾ ਨਹੀਂ ਬਾਪੂ ਦਾ ਤਾਂ ਬਾਈ, ਕਦੋਂ ਸ਼ਹੀਦੀ ਪਾ ਜਾਣ। ਫਿਰ ਇਹਦਾ ਮਤਲਬ ਅਸੀਂ ਉਡੀਕਦੇ ਹਾਂ ਵੀ ਕਦੋਂ ਡੱਲੇਵਾਲ ਸਾਹਿਬ ਦੀ ਮੌਤ ਹੋਵੇ, ਤੇ ਫਿਰ ਬਾਅਦ ਦੇ ਵਿੱਚ ਤਾਂ ਕੋਈ ਫਾਇਦਾ ਨਹੀਂ ਪ੍ਰਦਰਸ਼ਨ ਕਰਿਆਂ ਦਾ, ਜੇ ਜਿਉਂਦੇ ਜੀ ਦੇ ਨਾਲ ਸਾਥ ਦਿੱਤਾ। ਆਹ ਕੀ ਹੁਣ ਤਾਂ ਲੋਕ ਸਾਰੇ ਜਾਗਰੂਕ ਨੇ, ਹੁਣ ਕਿਹੜਾ ਐਂ ਵੀ ਲਾਮਬੰਦ ਕਰਨਾ ਪੈਣਾ। ਹੁਣ ਤਾਂ ਸਾਰਿਆਂ ਨੂੰ ਪਤਾ ਵੀ ਇਹ ਕਾਨੂੰਨਾਂ ਦੀ ਲੜਾਈ ਹੈ। ਹੁਣ ਤਾਂ ਇੱਕਦਮ ਤਿਆਰੀਆਂ ਕਰਕੇ ਇੱਕ ਦਿਨ ਦੇ ਵਿੱਚ ਬੰਦਾ ਮੋਰਚੇ 'ਚ ਆ ਸਕਦਾ, ਮੋਰਚਾ ਲਾ ਸਕਦੇ ਆ ਉਹ। ਪਹਿਲਾਂ ਕਿਹੜਾ ਮੋਰਚੇ ਨਹੀਂ ਲੱਗੇ? ਆਹ ਤਾਂ ਠੀਕ ਨਹੀਂ ਲੱਗਿਆ ਵੀ ਯਾਰ ਇੰਨੀ ਤਰੀਕ ਦੇਤੀ, ਹਨਾ, ਤੇ ਇੰਨੀ ਤਰੀਕ ਤੱਕ ਤਾਂ ਇਹ ਤਾਂ ਇੱਕ ਮਿੰਟ ਸਹਾਈ ਸਹਾਈ ਹੈ ਬਾਈ। ਅਸੀਂ ਹੁਣ ਮੈਂ ਬਾਪੂ ਕੋਲੇ ਬੈਠਾ ਰਿਹਾ ਪਹਿਲਾਂ, ਉਹਨਾਂ ਨੂੰ ਦੇਖ ਕੇ ਬਾਈ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ। ਉਹ ਲਾ ਲਓ ਵੀ ਪਿਆਰ ਹੀ ਇੰਨਾ ਕੁ ਕਰਦੇ ਆ ਇੱਕ ਤਾਂ, ਹਨਾ, ਕਿਉਂਕਿ ਅਸੀਂ ਤਾਂ ਚਲੋ ਜਥੇਬੰਦੀ ਨਾਲ ਜੁੜੇ ਹੋਏ ਆ, ਪਿਆਰ ਹੀ ਇੰਨਾ ਕੁ ਕਰਦੇ ਆ ਕਿ ਗੱਲਾਂ ਛੱਡ ਦੋ ਯਾਰ। ਜੇ ਕੁਝ ਹੋ ਜਾਂਦਾ ਨਾ ਬਾਈ ਅਮਨ, ਤੇ ਫਿਰ ਮੈਂ ਕਹਿਣਾ ਵੀ ਯਾਰ ਬਹੁਤ ਵੱਡਾ ਘਾਟਾ ਹੋ ਜਾਣਾ। ਮੈਂ ਇਹ ਸੋਚਦਾ ਹੁੰਦਾ ਕਿ ਯਾਰ ਇੱਕੋ ਇੱਕ ਕਿਸਾਨ ਲੀਡਰ ਹੈ ਜਿਹੜਾ ਸਿੱਖੀ ਦੀ ਗੱਲ ਵੀ ਕਰਦਾ, ਜਿਹੜਾ ਅੰਮ੍ਰਿਤਧਾਰੀ ਹੈ, ਹਨਾ, ਤੇ ਕਿਸਾਨੀ ਦੀ ਗੱਲ ਵੀ ਕਰਦਾ, ਸਾਡੇ ਖਾਲਸੇ ਰਾਜ ਦੀ ਗੱਲ ਵੀ ਕਰਦਾ, ਹਨਾ। ਖਾਲਸੇ ਰਾਜ ਦਾ ਉਹ ਖਾਲਸਾ ਰਾਜ, ਮੈਂ ਉਹ ਗੱਲ ਕਰਨਾ ਚਾਹੁੰਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਹੋਰੀ ਕਰਕੇ ਗਏ ਆ, ਸਾਡਾ ਪਹਿਲਾਂ ਜਿਹੜਾ ਰਾਜ ਹੁੰਦਾ ਸੀ, ਹਨਾ। ਤੇ ਫਿਰ ਜੇ ਹੁਣ ਵੀ ਅਸੀਂ ਵਿਚਾਰਾਂ ਦੇ ਵਿੱਚ ਹੀ ਭਿੜੀ ਗਏ ਜਾਂ ਹਨਾ ਮਤਭੇਦ ਹੁੰਦੇ ਗਏ, ਉਹਨਾਂ ਦਾ ਕੋਈ ਫਾਇਦਾ ਨਹੀਂ। ਲਓ ਮੈਂ ਦੱਸ ਦੇਣਾ, ਮੇਰੇ ਪਿੰਡ ਬਾਈ ਉਗਰਾਹਾਂ ਜਥੇਬੰਦੀ ਦਾ ਪ੍ਰਧਾਨ ਹੈ ਮੁੰਡਾ, ਉਹਦੇ ਖੇਤ ਨਾਲ ਉਹਨੇ ਅੱਗ ਲਾਤੀ, ਅੱਗ ਲਾਤੀ ਤੇ ਉੱਥੇ ਪ੍ਰਸ਼ਾਸਨ ਆ ਗਿਆ। ਅਸੀਂ ਬਿਨਾਂ ਪੁੱਛੇ ਬਾਈ ਉੱਥੇ ਧਰਨਾ ਲਾ ਕੇ ਬਹਿ ਗਏ ਵੀ ਯਾਰ ਅਸੀਂ ਪਿੰਡ ਦੇ ਵਿੱਚ ਇੱਕ ਆ, ਹਨਾ। ਜੇ ਅਸੀਂ ਇਹ ਕਹਿੰਦੇ ਵੀ ਜੇ ਸਾਡਾ ਆਗੂ ਕਹੂ ਸਾਨੂੰ, ਅਸੀਂ ਤਾਂ ਤਾਂ ਜਾਵਾਂਗੇ, ਹਨਾ। ਆਗੂ ਬੈਠਾ ਹੋਵੇ ਫਰੀਦਕੋਟ, ਡੱਲੇਵਾਲ ਸਾਹਿਬ ਫਰੀਦਕੋਟ ਆਪਦੇ ਪਿੰਡ ਬੈਠੇ ਹੋਣ, ਅਸੀਂ ਆਗੂ ਨੂੰ, ਮਸਲਾ ਤਾਂ ਪਿੰਡ ਦਾ ਹੈ, ਹਨਾ। ਅਸੀਂ ਪਿੰਡ 'ਚ ਗਏ, ਧਰਨਾ ਲਾਇਆ ਤੇ ਪ੍ਰਸ਼ਾਸਨ ਨੂੰ ਉੱਥੋਂ ਜਾਣਾ ਪਿਆ ਤੇ ਮਾਫੀ ਮੰਗਣੀ ਪਈ। ਜੇ ਇਸੇ ਤਰ੍ਹਾਂ ਅਸੀਂ ਵੀ ਇੱਥੇ ਮੋਰਚੇ 'ਚ ਇਸੇ ਤਰ੍ਹਾਂ ਹੀ ਆ ਜਾਈਏ, ਜਦੋਂ ਲੋਕਾਂ ਦਾ ਹੜ੍ਹ ਆਉਂਦਾ ਨਾ ਬਾਈ, ਲੋਕ ਆਪ ਮੁਹਾਰੇ ਹੁੰਦੇ ਆ, ਫਿਰ ਆਗੂ ਵੀ ਆਈ ਜਾਂਦੇ ਹੁੰਦੇ ਆ, ਆਗੂ ਨੂੰ ਖੁਦ ਹੀ ਤੁਰਨਾ ਪੈਂਦਾ ਹੁੰਦਾ। ਕਈ ਵਾਰੀ ਲੋਕ ਕੱਢ ਲਿਆਉਂਦੇ ਆ ਘਰਾਂ 'ਚੋਂ, ਫਿਰ ਜਿਹੜੇ ਘਰਾਂ 'ਚ ਵੜਦੇ ਆ ਨਾ ਤੇ ਉਹਨਾਂ ਨੂੰ ਕੱਢ ਲਿਆਉਂਦੇ ਆ। ਦੇਖੋ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਰੁਲਦੂ ਮਾਨਸਾ ਬਾਰੇ ਮੈਂ ਜ਼ਰੂਰ ਕਹਿਦਾ ਕਿ ਭਰਾਵਾ ਸਾਡਾ ਮੂੰਹ ਨਾ ਖੁਲ੍ਹਾ, ਸਾਡਾ ਤੂੰ ਸਤਿਕਾਰਯੋਗ ਆ, ਮੈਂ ਤਾਂ ਕਹਿ ਦੇਣਾ ਬਾਪੂ ਆ ਸਾਡੇ, ਬਜ਼ੁਰਗਾਂ ਦੀ ਉਮਰ ਦਾ, ਪਰ ਯਾਰ ਇੰਨੀ ਨਫ਼ਰਤ ਫਾਇਦਾ ਨਹੀਂ। ਆਹ ਟਾਈਮ ਦੇ ਵਿੱਚ ਬੰਦਾ ਮਰਨ ਵਰਤ ਰੱਖ ਰੱਖਿਆ ਹੋਵੇ ਹਨਾ, ਐਂ ਲਾ ਲਓ ਵੀ ਇੱਕ ਇੱਕ ਪਲ ਸਹਾਈ ਹੋਵੇ ਜਿਹੜੇ ਬੰਦੇ ਲਈ, ਕਿਸਾਨੀ ਲਈ ਬੈਠਿਆ ਹੋਵੇ, ਤੇ ਤੁਸੀਂ ਮੂੰਹਾਂ ਦੇ ਵਿੱਚੋਂ ਨਫ਼ਰਤ ਵਾਲੇ ਬੋਲ ਕੱਢੋ ਹਨਾ ਵੀ ਮਰਨ ਵਰਤ ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਜਾਂ ਐਂ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਹਿਣਾ ਵੀ ਯਾਰ ਤੁਸੀਂ ਨਾ ਆਓ, ਪਰ ਬੇਤੁਕੇ ਬਿਆਨ ਨਾ ਦਿਓ। ਲੜਾਈ ਕਿਸਾਨੀ ਦੀ ਹੈ, ਲੜਾਈ ਪੂਰੇ ਪੰਜਾਬ ਦੀ ਨਹੀਂ, ਪੂਰੇ ਦੁਨੀਆ ਦੀ ਹੈ। ਇਸ ਕਰਕੇ ਪਰ ਇਹ ਨਾ ਹੋਵੇ ਕਿ ਲੋਕ ਤੁਹਾਨੂੰ ਨਫ਼ਰਤ ਕਰਨ। ਪਹਿਲਾਂ ਵੀ ਤਾਂ ਹੋਈ ਆ ਬਾਈ ਦਿੱਲੀ ਅੰਦੋਲਨ ਦੇ ਵਿੱਚ ਅਮਨ ਬਾਈ, ਜਿਹੜੀਆਂ ਜਥੇਬੰਦੀਆਂ ਸੀ ਨਾ ਸਿਖਰ ਤੇ ਸੀ, ਪਰ ਕੁਝ ਕੁ ਜਥੇਬੰਦੀਆਂ ਨੇ ਇਹੋ ਜਿਹੇ ਫੈਸਲੇ ਲਏ ਜਾਂ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਪੈਸਿਆਂ ਦਾ ਦਿੱਤਾ, ਤੇ ਜਥੇਬੰਦੀਆਂ ਲੈਵਲ ਪੰਜਾਬ ਤੱਕ ਆਉਂਦੇ ਆਉਂਦੇ ਐਡਾ ਕੁ ਰਹਿ ਗਿਆ ਸੀ ਜਾਂ ਕੁਝ ਵੋਟਾਂ 'ਚ ਖੜੇ ਹੋ ਗਏ ਹਨਾ। ਪਰ ਜੇ ਮੈਂ ਕਹਿੰਦਾ ਵੀ ਇਕੱਠੇ ਰਹਿੰਦੇ ਨਾ ਬਾਈ, ਤੇ ਅੱਜ ਨੂੰ ਗੱਲ ਹੀ ਕੁਛ ਹੋਣੀ ਸੀ, ਆਹ ਮੋਰਚਾ ਅਸੀਂ ਹੁਣ ਜਿੱਤ ਕੇ ਚਲੇ ਜਾਂਦੇ।
ਬਿਲਕੁਲ। ਬਾਕੀ ਰਾਜ ਬਾਈ, ਕਿਵੇਂ ਦੇਖਦੇ ਹੋ, ਅੱਜ ਅਨਾਉਂਸਮੈਂਟ ਵੀ ਹੋ ਰਹੀ ਸੀ ਉੱਥੇ ਸਟੇਜ ਤੋਂ ਵੀ, ਭਾਵੁਕ ਅਨਾਉਂਸਮੈਂਟ ਸੀ ਕਿ ਸਾਰੇ ਜਿਹੜੇ ਅੱਜ ਆਏ ਹੋਏ ਨੇ, ਪਿੰਡਾਂ ਚੋਂ ਆਏ ਹੋਏ ਨੇ, ਦੂਰੋਂ ਦੂਰੋਂ ਆਏ ਹੋਏ ਨੇ, ਉਹ ਇੱਥੇ ਹੀ ਰਹੋ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਮਤਲਬ ਨਾਜ਼ੁਕ ਆ, ਨਾਜ਼ੁਕ ਸਥਿਤੀ ਆ।
ਹਾਂ ਬਿਲਕੁਲ, ਇਹ ਬਹੁਤ ਸੋਹਣਾ ਸਵਾਲ ਆ। ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹਣਾ ਕਿ ਭਰਾਵੋ ਇੱਥੇ ਜਿਹੜੇ ਬੰਦੇ ਆ ਦਿਨੇ ਦਿਨੇ ਆ ਜਾਂਦੇ ਆ, ਦਾਈ ਤੇ ਹੱਥ ਲਾਉਣ ਤਾਂ ਆਉਣਾ ਨਹੀਂ ਜਾਂ ਮੂੰਹ ਦਿਖਾਉਣ ਤਾਂ ਆਉਣਾ ਨਹੀਂ ਵੀ ਅਸੀਂ ਆ ਗਏ ਤੇ ਸਾਡਾ ਕਾਕੇ ਕੋਟੜੇ ਨੇ ਮੂੰਹ ਦੇਖ ਲਿਆ, ਪ੍ਰਧਾਨ ਜੀ ਨੂੰ ਪਤਾ ਲੱਗ ਗਿਆ ਵੀ ਉਹ ਆਏ ਸੀ ਅਸੀਂ ਚਲੇ ਗਏ। ਉਹ ਲੜਾਈ ਤਾਂ ਇਹ ਹੈ ਨਹੀਂ, ਇੱਥੇ ਤਾਂ ਲਗਾਤਾਰ ਰਹਿਣਾ ਪੈਂਦਾ। ਦਿਨੇ ਤਾਂ ਇਕੱਠ ਬਹੁਤ ਹੁੰਦਾ, ਨੇੜੇ ਤੇੜੇ ਪਿੰਡਾਂ ਵਾਲੇ ਆ ਜਾਂਦੇ ਆ। ਯਾਰ ਲੜਾਈ ਤਾਂ ਰਾਤ ਦੀ ਹੈ, ਕਿਉਂਕਿ ਪ੍ਰਸ਼ਾਸਨ ਨੇ ਤਾਂ ਰਾਤ ਨੂੰ ਚੱਕਣਾ ਡੱਲੇਵਾਲ ਸਾਹਿਬ ਨੂੰ, ਦਿਨੇ ਤਾਂ ਹੱਥ ਪਾ ਨਹੀਂ ਸਕਦੇ, ਸੰਗਤ ਬਹੁਤ ਹੁੰਦੀ ਹੈ। ਤੇ ਯੋਧਾ ਤਾਂ ਹੁਣ ਉਹ ਹੈ ਜਿਹੜਾ ਰਾਤ ਨੂੰ ਡਿਊਟੀਆਂ ਲਾਉਂਦਾ ਉਰੇ ਬਾਈ ਹਨਾ। ਮੈਂ ਕਹਿਣਾ ਵੀ ਯੋਧੇ ਯੋਧੇ ਬਣ ਕੇ ਦਿਖਾਓ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਨੌਜਵਾਨੋ, ਬਾਪੂਆਂ ਨੇ ਬਹੁਤ ਲੜਾਈ ਲੜ ਲਈ, 11 ਮਹੀਨੇ ਹੋ ਗਏ ਬੈਠਿਆਂ ਨੂੰ। ਜੇ ਤੁਸੀਂ ਹੁਣ 5-7 ਦਿਨ ਘਰ ਛੱਡ ਕੇ ਇੱਥੇ ਆ ਜਾਓਗੇ ਤੇ ਲੜਾਈ ਜਿੱਤ ਜਾਣੀ ਹੈ। ਲੜਾਈ ਜੰਮੀ ਐਨ ਸਿਖਰਾਂ ਤੇ ਹੈ। ਜੇ ਡੱਲੇਵਾਲ ਸਾਹਿਬ ਨੂੰ ਨਾ ਚੱਕਣ ਦਿੱਤਾ ਇੱਥੋਂ। ਇੱਕ ਹੋਰ ਬਾਈ ਅਮਨ ਮੈਂ ਦੱਸਦਾ ਨਾ, ਮੈਂ ਡੱਲੇਵਾਲ ਸਾਹਿਬ ਨੂੰ ਜਦੋਂ ਵੀ ਮਿਲਦਾ ਤੇ ਉਹਨਾਂ ਦਾ ਇੱਕੋ ਇੱਕ ਸੰਦੇਸ਼ ਹੁੰਦਾ ਕਿ ਰਾਜ ਸਿਆਂ ਮੇਰੀ ਮੌਤ ਹੁੰਦੀ ਆ ਹੋ ਜਾਣ ਦੇ, ਪਰ ਮੈਨੂੰ ਇੱਥੋਂ ਚੱਕਣ ਨਾ ਦਿਓ। ਕੋਈ ਕਹਿ ਸਕਦਾ ਆਗੂ?
ਅੱਛਾ, ਉਹਨਾਂ ਦੀ ਮੰਗ ਆ ਵੱਡੀ ਵੀ ਆਲੇ ਦੁਆਲੇ ਪਹਿਰੇ ਲਾ ਦਿਓ, ਪੂਰਾ ਜ਼ਬਰਦਸਤ ਕਰ ਦਿਓ ਵੀ ਮੈਂ ਇੱਥੋਂ
ਹਾਂ ਹਾਂ, ਵੀ ਮੇਰੀ ਮੌਤ ਹੁੰਦੀ ਆ ਹੋ ਜੇ, ਪਰ ਮੈਨੂੰ ਇੱਥੋਂ ਚੁੱਕਣ ਨਾ ਦਿਓ, ਬਾਕੀ ਲੜਾਈ ਮੇਰੀ ਹੈ ਕਹਿੰਦਾ, ਤੇ ਮੈਂ ਜਿਤਾਉਣਾ ਤੁਹਾਨੂੰ, ਬਸ ਮੇਰੇ ਆਲੇ ਦੁਆਲੇ ਰਹੋ, ਮੈਨੂੰ ਪ੍ਰਸ਼ਾਸਨ ਚੁੱਕ ਕੇ ਨਾ ਲੈ ਜਾਓ। ਨਹੀਂ ਕਈ ਮਰਨ ਵਰਤ ਮੈਂ ਇਦਾਂ ਦੇ ਵੀ ਦੇਖਿਆ ਕਈ ਬੰਦਿਆਂ ਦੇ ਵੀ ਉਹਨਾਂ ਨੂੰ ਹੁੰਦਾ ਵੀ ਮਰਨ ਵਰਤ ਤੇ ਬਹਿ ਗਏ, ਪੰਜਵੇਂ ਛੇਵੇਂ ਦਿਨ ਆਪ ਹੀ ਕਹਿ ਦਿੰਦੇ ਆ ਵੀ ਪ੍ਰਸ਼ਾਸਨ ਚੱਕ ਕੇ ਲੈ ਜੇ, ਹਸਪਤਾਲਾਂ 'ਚ ਰੱਖ ਲੈਂਦੇ ਆ ਤੇ ਵਰਤ ਖੋਲ੍ਹ ਲੈਂਦੇ ਆ ਹਨਾ। ਪਰ ਇੱਕੋ ਇੱਕ ਆਗੂ ਆ ਯਾਰ ਜਿਹੜਾ ਕਹਿੰਦਾ ਵੀ ਮੈਨੂੰ ਇੱਥੋਂ ਚੱਕਣ ਨਾ ਦਿਓ, ਮੈਂ ਲੜੂੰਗਾ ਐਂਡ ਤੱਕ, ਆਖਰੀ ਸਾਹ ਤੱਕ ਕਿਸਾਨੀ ਲਈ ਲੜੂੰਗਾ, ਉਹ ਆਗੂ ਡੱਲੇਵਾਲ ਹੈ ਬਾਈ।
ਫਿਰ ਤਾਈਓ ਤੁਸੀਂ ਭਾਵੁਕ ਹੋ ਜਾਂਦੇ, ਤਾਈਓ ਫਿਰ ਜ਼ਬਰਦਸਤ ਪਹਿਰੇ ਦੇ ਰਹੇ ਹੋ ਤੁਸੀਂ ਵੀ ਉਹਨਾਂ ਦੇ ਬੋਲ ਤੁਸੀਂ ਪੁਗਾਉਣੇ ਨੇ ਉਹ।
ਬਿਲਕੁਲ ਬਾਈ ਯਾਰ, ਜੇ ਹੁਣ ਨਹੀਂ ਪੁਗਾਵਾਂ ਤੇ ਹੋਰ ਕਦੋਂ ਪੁਗਾਵਾਂਗੇ? ਉਹ ਬਾਪੂ ਜਦੋਂ ਸਾਡੇ ਨਾਲ ਖੜਦਾ ਰਿਹਾ, ਮੈਂ ਮਾੜੀ ਜਿਹੀ ਆਵਾਜ਼ ਮਾਰਦਾ ਨਾ ਬਾਈ, ਤੇ ਐਂ ਲਾ ਲਓ ਵੀ ਮੇਰੇ ਲਈ ਆਉਂਦੇ ਰਹੇ ਨੇ। ਪਰ ਆਪਾਂ ਵੀ ਫਿਰ ਜਿੰਦਰ ਐਂ ਲਾ ਦਾਂਗੇ, ਝੋਕ ਦਾਂਗੇ ਯਾਰ ਬਾਈ। ਜੇ ਕੁਰਬਾਨੀ ਦੇਣੀ ਪਈ ਐਂਡ ਤੇ ਬਾਈ, ਕੁਰਬਾਨੀ ਵੀ ਦੇ ਦਾਂਗੇ। ਮੈਂ ਤਾਂ ਇਹ ਸੋਚ ਕੇ ਆਇਆ ਹੋਇਆ ਘਰੋਂ ਕਸਮ ਨਾਲ ਯਾਰ ਆਹ ਵਾਰ ਤਾਂ ਕਿ ਹੁਣ ਕਿੰਨਾ ਕੁ ਟਾਈਮ ਬਾਈ ਫਿਰ ਆਹੀ ਲੁਕਣ ਮੀਚੀਆਂ ਜਿਹੀਆਂ ਕਰੀ ਜਾਵਾਂਗੇ, ਹਨਾ? ਸਰਕਾਰ ਨੂੰ ਬੇਨਤੀ ਹੈ ਵੀ ਜਾਂ ਤਾਂ ਸਾਨੂੰ ਮਾਰ ਹੀ ਦੇ ਜਾਂ ਸਾਡੇ ਕਾਨੂੰਨ ਵਾਪਸ ਲੈ ਲੈ, ਹਨਾ? ਤੇ ਵਾਪਸ ਅਸੀਂ ਕਰਾ ਕੇ ਹਟਾਂਗੇ, ਚਾਹੇ ਕੁਰਬਾਨੀਆਂ ਦੇਣੀਆਂ ਪੈਣ, ਚਾਹੇ ਲਹੂ ਡੋਲ੍ਹਣਾ ਪਵੇ, ਚਾਹੇ ਕੁਝ ਵੀ ਕਰਨਾ ਪਵੇ, ਮਰਨ ਵਰਤ ਤੇ ਬੈਠਣਾ ਪਵੇ, ਕੁਝ ਵੀ ਕਰਨਾ ਪਵੇ ਬਾਈ, ਕਾਨੂੰਨ ਵਾਪਸ ਕਰਾਉਣੇ ਹੀ ਕਰਾਉਣੇ ਆ, ਹਨਾ? ਪਰ ਮੈਂ ਘਰਾਂ 'ਚ ਬੈਠਣ ਵਾਲੇ ਭਰਾਵਾਂ ਨੂੰ ਕਹਿਣਾ ਕਿ ਬਾਈ ਫਿਰ ਇੱਕ ਜਥੇਬੰਦੀਆਂ ਨੂੰ ਕਹਿਣਾ ਕਿ ਬਾਅਦ ਦੇ ਵਿੱਚ ਤੁਸੀਂ ਫਿਰ ਇਹ ਨਾ ਸੋਚਿਓ ਕਿ ਅਸੀਂ ਡੱਲੇਵਾਲ ਦੇ ਭੋਗ ਤੇ ਖੜ੍ਹ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਜਾਂਗੇ ਵੀ ਅਸੀਂ ਫਲਾਣਾ ਸੂ ਆਇਆ, ਫਲਾਣਾ ਸੂ ਬੋਲ ਰਿਹਾ, ਫਿਰ ਉੱਥੇ ਨਹੀਂ ਅਸੀਂ ਬੋਲਣ ਦਿੰਦੇ ਬਾਈ, ਹਨਾ? ਉੱਥੇ ਕੋਈ ਫਾਇਦਾ ਨਹੀਂ ਫਿਰ ਸ਼ਰਧਾਂਜਲੀਆਂ ਦੇਣ ਦਾ, ਹਨਾ, ਇਕੱਠਾਂ ਨੂੰ ਸੰਬੋਧਨ ਕਰਨ ਦਾ, ਜੇ ਹੁਣੀ ਨਾ ਆਏ। ਮੈਂ ਤਾਂ ਇਹ ਵੀ ਕਹਿਣਾ ਜਿਹੜੇ ਆਗੂ ਨੇ ਕਿ ਭਰਾਵੋ ਤੁਸੀਂ ਬਹੁਤ ਵੱਡੇ ਵਹਿਮ 'ਚ ਫਿਰਦੇ ਹੋ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਉਹਨਾਂ ਦੀ ਮੌਤ ਹੁੰਦੀ ਹੈ, ਨਾ ਤੁਹਾਨੂੰ ਕੋਈ ਭੋਗ ਤੇ ਵੜਨ ਦੇਵੇ, ਨਾ ਤੁਹਾਨੂੰ ਪਿੰਡਾਂ 'ਚ ਕੋਈ ਫੰਡ ਦੇਵੇ। ਇਹ ਦੇਖ ਲਿਓ, ਇਹ ਹੋਣਾ ਹੈ, ਇਹ ਹੋਣਾ, ਕਿਉਂਕਿ ਪਿੰਡ ਵਾਲੇ ਲੋਕ ਸਵਾਲ ਕਰਨਗੇ ਕਿ ਉਦੋਂ ਕਿੱਥੇ ਸੀ, ਹਨਾ? ਉਦੋਂ ਕਿੱਥੇ ਸੀ ਜਦੋਂ ਐਂ ਲਾ ਲਓ ਵੀ ਆਖਰੀ ਸਾਹਾਂ ਤੇ ਡੱਲੇਵਾਲ ਸੀ? ਤੁਸੀਂ ਤਰੀਕਾਂ ਦੇ ਰਹੇ ਸੀ, ਤੁਸੀਂ ਆਪਸੀ ਲੜ ਰਹੇ ਸੀ, ਤੁਸੀਂ ਇਹ ਕਹਿ ਰਹੇ ਸੀ ਕਿ ਸਾਡਾ ਸੰਘਰਸ਼ ਅੱਡ ਹੈ, ਉਹਨਾਂ ਦਾ ਅੱਡ ਹੈ। ਇਹ ਚੀਜ਼ਾਂ ਨਹੀਂ ਫਿਰ ਲੋਕਾਂ ਨੇ ਦੇਖਣੀਆਂ। ਲੋਕ ਭਾਵੁਕ ਹੋਏ ਹੋਣਗੇ, ਤੁਹਾਨੂੰ ਪਿੰਡਾਂ 'ਚ ਵੜਨਾ ਵੀ ਔਖਾ ਹੋ ਜੂ ਬਾਈ। ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਬਾਈ ਵੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਧੜੇ ਹੁੰਦੇ ਆ, ਰਾਜਨੀਤਿਕ ਪਾਰਟੀਆਂ ਐਵੇਂ ਨੇ। ਸਭ ਤੋਂ ਵੱਡੇ ਧੜੇ ਤਾਂ ਸਾਡੇ ਇਹਨਾਂ 'ਚ ਹੀ ਹੈ, ਜਥੇਬੰਦੀਆਂ 'ਚ ਸਭ ਤੋਂ ਵੱਡੇ ਧੜੇ।
ਨਾਲੇ ਜੱਗ ਜ਼ਾਹਿਰ ਹੋ ਗਏ ਜਿਹੜੇ ਬਿਆਨ ਆ ਰਹੇ ਨੇ ਕਿਸ ਤਰੀਕੇ ਦੇ ਆ ਰਹੇ ਨੇ।
ਹਾਂ, ਸਭ ਤੋਂ ਵੱਡੇ ਧੜੇ ਆ, ਧੜੇ ਤਾਂ ਮੈਂ ਕਹਿੰਦਾ ਜਥੇਬੰਦੀਆਂ ਵਾਲੇ ਬਣਾਈ ਬੈਠੇ ਆ। ਸੋ ਇਹ ਧੜੇ ਬਣਾਉਣ ਦਾ ਟਾਈਮ ਹੈ ਨਹੀਂ ਭਰਾਵੋ। ਵਿਚਾਰਕ ਮਤਭੇਦ ਦੇਖੋ ਆਪਣੇ ਰਹਿਣਗੇ, ਨਹੀਂ ਮਿਲ ਸਕਦੇ, ਮੇਰੇ ਅਲੱਗ ਹੈ, ਤੁਹਾਡੇ ਅਲੱਗ ਹੈ, ਇਹਨਾਂ ਦੇ ਅਲੱਗ ਹੈ, ਉਹ ਰੱਖੋ, ਹਨਾ? ਉਹ ਲੜਾਈ ਆਪਾਂ ਬਾਅਦ ਚ ਲੜ ਲਾਂਗੇ ਵਿਚਾਰਾਂ ਦੀ, ਪਰ ਇੱਥੇ ਤਾਂ ਇਕੱਠੇ ਹੋ ਕੇ ਆ ਜਾਓ। ਇੱਥੇ ਤਾਂ ਨਹੀਂ ਵਿਚਾਰ ਐ ਕਹਿੰਦੇ ਵੀ ਤੁਸੀਂ ਬਾਈ ਰੋਟੀ ਖਾਣੀ ਨਹੀਂ, ਹਨਾ, ਮੈਂ ਖਾਣੀ ਹੈ ਰੋਟੀ, ਤੁਸੀਂ ਵੀ ਖਾਣੀ ਹੈ, ਮੈਂ ਵੀ ਖਾਣੀ ਹੈ। ਵਿਚਾਰ ਭਾਵੇਂ ਅਲੱਗ-ਅਲੱਗ ਨੇ। ਇਹ ਲੜਾਈ ਹਰੇਕ ਚੁੱਲ੍ਹੇ ਦੀ ਹੈ, ਹਰ ਇੱਕ ਘਰ ਦੀ ਹੈ, ਹਨਾ? ਤੇ ਆਜੋ, ਭੈਣਾਂ ਨੂੰ ਬੇਨਤੀ ਹੈ ਇੱਕ ਨਾ ਬਾਈ ਕੀ ਹੁੰਦਾ, ਮੈਂ ਭੈਣਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਮੁੰਡੇ ਵਿਆਹੇ ਹੁੰਦੇ ਆ ਨਾ, ਉਹਨਾਂ ਦੇ ਘਰਾਂ ਵਾਲੀਆਂ ਬਹੁਤ ਕਹਿ ਦਿੰਦੀਆਂ ਵੀ ਦੋ ਕੁ ਦਿਨ ਆਏ ਵੀ ਆ ਜਾਓ। ਮੈਂ ਉਹਨਾਂ ਭੈਣਾਂ ਨੂੰ ਕਹਿਣਾ ਕਿ ਜੇ ਤੁਸੀਂ ਨਹੀਂ ਨਾ ਆ ਸਕਦੀਆਂ ਤਾਂ ਆਪਣੇ ਘਰਾਂ ਵਾਲਿਆਂ ਨੂੰ ਹੌਸਲਾ ਦੇ ਕੇ ਬਾਰਡਰਾਂ ਤੇ ਭੇਜ ਦਿਓ ਬੈਗ ਭਰ ਕੇ ਕਿ ਜਦੋਂ ਤੱਕ ਮੋਰਚਾ ਜਿੱਤਿਆ ਨਹੀਂ ਜਾਂਦਾ ਉਦੋਂ ਤੱਕ ਆਇਓ ਨਾ। ਉਹ ਵੀ ਤਾਂ ਕਿਸੇ ਦਾ ਪੁੱਤ ਹੈ ਡੱਲੇਵਾਲ, ਉਹ ਵੀ ਤਾਂ ਕਿਸੇ ਦਾ ਪਿਓ ਹੈ, ਕਿਸੇ ਨੂੰਹ ਦਾ ਸਹੁਰਾ ਹੈ, ਹਨਾ, ਕਿਸੇ ਮਤਲਬ ਉਹਦੇ ਪੋਤੇ ਦਾ ਉਹ ਦਾਦਾ ਹੈ, ਉਹ ਵੀ ਤਾਂ ਬੈਠਿਆ ਸਾਰਾ ਪਰਿਵਾਰ ਯਾਰ। ਜੇ ਤੁਸੀਂ ਇੱਥੇ ਹਫ਼ਤਾ ਹਫ਼ਤਾ ਲਾ ਜਾਓਗੇ ਫਿਰ ਕੀ ਹੋ ਜਾਊਗਾ ਯਾਰ? ਇਸ ਕਰਕੇ ਬੇਨਤੀ ਹੈ ਵੀ ਇਹ ਭੈਣਾਂ ਨਹੀਂ ਵੀ ਆ ਸਕਦੀਆਂ, ਪਰ ਆਪਣੇ ਘਰ ਵਾਲਿਆਂ ਨੂੰ, ਆਪਣੇ ਭਰਾਵਾਂ ਨੂੰ ਆਪਣੇ ਪਿਓਾਂ ਨੂੰ ਵੀ ਐਨ ਹੌਸਲਾ ਦੇ ਕੇ ਭੇਜ ਦਿਓ, ਹੱਥ 'ਚ ਡਾਂਗ ਲੈ ਕੇ ਕਿ ਲੜੋ, ਕਿਉਂਕਿ ਸਾਡਾ ਇਤਿਹਾਸ ਹੀ ਇਹ ਰਿਹਾ।
ਹੁਣ ਫਿਰ ਹੁਣ ਫਿਰ ਤਿਆਰੀ ਆ, ਜੀਪ ਨਾਲ ਫੇਰ ਵੀ ਚੱਕਰ ਲਾਉਣੇ ਨੇ ਅੱਜ ਆਲੇ ਦੁਆਲੇ?
ਸਾਰੀ ਰਾਤ ਬਾਈ, ਸਾਰੀ ਰਾਤ ਆਪਾਂ ਤਾਂ ਪਹਿਰਾ ਦਿੰਦੇ ਹੁੰਦੇ ਆ। ਸਵੇਰੇ ਕਿਤੇ 4 ਵਜੇ ਜਾ ਕੇ ਅਸੀਂ ਹਟਦੇ ਹੁੰਦੇ ਆ, ਜੀਪ ਧਰ ਦਿੰਦੇ ਤੇ ਫਿਰ ਬਹਿ ਜਾਂਦੇ ਆ ਸਾਰੀ ਰਾਤ ਇਦਾਂ ਹੀ। ਚਾਹੇ ਤੁਸੀਂ ਰਹੋ, ਤੁਹਾਨੂੰ ਪਤਾ ਲੱਗ ਜਾਊਗਾ।
ਬਾਕੀ ਦੇਖਿਆ ਡਿਊਟੀਆਂ ਵੀ ਲਾਈਆਂ ਹੋਈਆਂ ਨੇ, ਜਿੱਥੋਂ ਸਟਾਰਟਿੰਗ ਹੁੰਦੀ ਆ ਉਧਰੋਂ ਤੇ ਇਧਰੋਂ ਸਟਾਰਟਿੰਗ ਹੁੰਦੀ ਆ।
ਬਸ ਐਨ ਯੋਧੇ ਬੰਦੇ ਬੈਠੇ ਹੋਏ ਆ। ਪ੍ਰਸ਼ਾਸਨ ਨੂੰ ਵੀ ਮੈਂ ਕਹਿਦਾ ਕਿ ਡੱਲੇਵਾਲ ਨੂੰ ਤੁਸੀਂ ਸੌਖੇ ਤਰੀਕੇ ਨਾਲ ਤਾਂ ਨਹੀਂ ਲਿਆ, ਲਾਸਾਂ ਉੱਤੋਂ ਹੀ ਤਾਂ ਲੈ ਜਾਓਗੇ, ਉਹ ਤਾਂ ਗੱਲ ਵੱਖ ਹੈ, ਪਰ ਇਹ ਨਹੀਂ ਹੈਗਾ ਵੀ ਤੁਸੀਂ ਐ ਗਏ ਤੇ ਦਾਈ ਨੂੰ ਹੱਥ ਲਾਇਆ ਤੇ ਚੱਕ ਲਿਆਏ, ਇਹ ਨਹੀਂ ਹੋ ਸਕਦਾ। ਯੋਧੇ ਐ ਜਿੰਨੇ ਕੁ ਵੀ ਹੈਗੇ ਆ। ਸਾਡਾ ਇਤਿਹਾਸ ਆ 1.25 ਲੱਖ ਨਾਲ ਇੱਕ ਇੱਕ ਲੜਾਇਆ ਹਨਾ, ਫਿਰ ਉਹੀ ਇੱਥੇ ਇਤਿਹਾਸ ਰਚਿਆ ਜਾਣਾ। ਤੁਸੀਂ ਦੇਖ ਲਿਓ ਜੇ ਪ੍ਰਤੱਖ ਇੱਥੇ ਹੋਣਾ ਜੋ, ਕਿਉਂਕਿ ਜਿਹੜਾ ਬੰਦਾ ਰਾਤ ਸਾਰੀ ਕੱਟ ਗਿਆ ਨਾ ਨੀਂਦਰਾ, ਉਹ ਯੋਧਾ ਹੀ ਹੈ ਜਿਹੜਾ ਬੈਠਾ। ਜਿਹੜਾ ਬੰਦਾ ਉਰੇ ਆ ਕੇ ਮੂੰਹ ਦਿਖਾ ਕੇ ਵਗ ਗਿਆ, ਉਹ ਦੂਜੇ ਸੰਘਰਸ਼ੀ ਹੁੰਦੇ ਆ ਜਿਹੜੇ ਅਖੌਤੀ ਇਨਕਲਾਬੀ ਨਹੀਂ ਕਹਿੰਦੇ ਹੁੰਦੇ ਵੀ ਯਾਰ ਗਏ ਤੇ ਆਏ। ਐ ਆਉਣ ਦਾ ਕੀ ਫਾਇਦਾ ਬਾਈ, ਮੂੰਹ ਦਿਖਾਉਣ ਦਾ ਕੀ ਫਾਇਦਾ? ਆਓ, ਮੈਂ ਕਹਿੰਦਾ ਦੇਖੋ ਇਕੱਠ ਕਰਦੇ ਹੋ, ਦਿਨੇ ਭਰਾ ਆਉਂਦੇ ਆ, ਰਾਜਨੀਤਿਕ ਭਰਾ ਆਉਂਦੇ, ਕੋਈ ਵੀ ਆਉਂਦੇ ਆ ਵੀ ਜਥੇ ਲੈ ਕੇ ਆਉਣੇ, ਬਹੁਤ ਧੰਨਵਾਦ, ਵੱਡੇ ਸਹਿਯੋਗ ਹੈ। ਪਰ ਜੇ ਇੱਥੇ ਨਾ ਜਿਵੇਂ ਜਥਾ ਲੈ ਕੇ ਆ ਗਏ, 2 ਦਿਨ ਰਹਿ ਜਾਓ, ਤੀਜੇ ਚੌਥੇ ਦਿਨ ਵਾਪਸ ਵਗ ਜਾਓ, 2 ਦਿਨ ਘਰੇ ਲਾ ਕੇ ਫੇਰ ਆ ਜਾਓ, ਰਹੋ ਇੱਥੇ। ਰਾਤ ਨੂੰ ਬਾਹਲੀ ਜ਼ਿਆਦਾ ਲੋੜ ਹੈ ਸਾਡੀ। ਹਾਂ, ਰਾਤ ਨੂੰ ਤਾਂ ਇੰਨੀ ਕੁ ਲੋੜ ਹੈ ਕਿ ਗੱਲਾਂ ਹੀ ਛੱਡ ਦਿਓ। ਜੇ ਕਿਤੇ ਬਾਪੂ ਨੂੰ ਲੈ ਗਏ ਫਿਰ ਸਾਡਾ ਪੰਜਾਬੀ ਕਹਾਉਣ ਦੇ ਅਸੀਂ ਲਾਇਕ ਹੀ ਹੈ ਨਹੀਂ। ਅਣਖਾਂ ਗੈਰਤਾਂ ਸਾਡੇ ਚ ਲਹੂ ਚਿੱਟਾ ਹੋ ਗਿਆ ਸਮਝ ਲਓ ਫਿਰ ਤਾਂ, ਜੇ ਇੱਥੋਂ ਬਾਪੂ ਨੂੰ ਲੈ ਗਏ।
ਬਿਲਕੁਲ ਜੀ। ਸੋ ਨੌਜਵਾਨ ਆਗੂ ਰਾਜ ਸਿੰਘ ਖਾਲਸਾ ਜੋ ਪਹਿਰਾ ਦਿੰਦੇ ਨੇ, ਇਹਨਾਂ ਨੇ ਟੀਮਾਂ ਬਣਾਈਆਂ ਹੋਈਆਂ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਇੱਕੇ ਮੰਗ ਆ, ਉਹ ਬਾਰ-ਬਾਰ ਇਹੀ ਕਹਿੰਦੇ ਨੇ ਕਿ ਸਾਨੂੰ ਪੁਲਿਸ ਇੱਥੋਂ ਚੁੱਕ ਕੇ ਨਾ ਲੈ ਕੇ ਜਾਵੇ, ਸਾਨੂੰ ਨਾ ਲਿਜਾਣ ਵੀ ਦਿਓ, ਕਿਉਂਕਿ ਖਦਸ਼ਾ ਉਹਨਾਂ ਨੂੰ ਇਹੀ ਹੁੰਦਾ, ਕਿਉਂਕਿ ਸਟਾਰਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਜਦੋਂ 26 ਨਵੰਬਰ ਨੂੰ ਆਪਣਾ ਮਰਨ ਵਰਤ ਸ਼ੁਰੂ ਕਰਨਾ ਸੀ ਤਾਂ ਪੁਲਿਸ ਵੱਲੋਂ ਚੁੱਕੇ ਗਏ ਸੀ ਅਤੇ ਉਸ ਤੋਂ ਬਾਅਦ ਹੁਣ ਪਹਿਰੇਦਾਰੀ ਹੋ ਰਹੀ ਆ ਤੇ ਉਹਨਾਂ ਦੀ ਹਾਲਾਤ ਨੇ ਜਿਹੜੇ ਸਰੀਰਕ ਹੈਲਥ ਆ ਜਿਹੜੀ ਉਹ ਵੀ ਨਾਜ਼ੁਕ ਹੋਈ ਵੀ ਆ। ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਕਦੋਂ ਤੱਕ ਉਹਨਾਂ ਵੱਲ ਧਿਆਨ ਦਿੰਦੀ ਆ। ਕੈਮਰਾਮੈਨ ਹੈਪੀ ਸ਼ਰਮਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.